I'm overheated, can hardly sleep at night, doing crazy dreaming. You're the reason why. Hiding by the baby, losing my mind. Don't try to save me. I feel alive. My world is faster and faster. The tears and the laughter. I'm here for the ride. Yes, yes, I'm an emotional mess. Yes, but you wouldn't want me any less. Yes, 'cause you know how wild it could get to love an emotional mess.
ਅਸੀਂ ਵੀਡੀਓਜ਼ ਦੇਖੀਆਂ ਨੇ ਜਿਹੜੀ ਕਿ ਬੱਚੀ ਨੂੰ ਛੱਤ ਤੋਂ ਥੱਲੇ ਸੁੱਟ ਦਿੱਤਾ ਗਿਆ ਸੀ। ਉਸ ਦਾ ਟ੍ਰੀਟਮੈਂਟ ਜਿਹੜਾ ਦੀਪ ਹਸਪੀਟਲ ਦੇ ਵਿੱਚ ਹੋ ਰਿਹਾ, ਤਾਂ ਡਾਕਟਰ ਬਲਦੀਪ ਸਾਡੇ ਨਾਲ ਮੌਜੂਦ ਨੇ, ਥੋੜੀ ਜਾਣਕਾਰੀ ਲੈਂਦੇ ਹਾਂ ਕਿ ਬੱਚੀ ਇਸ ਵੇਲੇ ਕਿਸ ਕੰਡੀਸ਼ਨ ਦੇ ਵਿੱਚ ਹੈ। ਡਾਕਟਰ, ਕੀ ਕੰਡੀਸ਼ਨ ਹੈ ਉਹ ਬੱਚੀ ਦੀ? ਕਿਉਂਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਜਿਹੜੀ ਹੈ ਘਟਨਾ ਵਾਪਰੀ ਲੁਧਿਆਣੇ ਦੇ ਵਿੱਚ ਤੇ ਤੁਹਾਡੇ ਕੋਲ ਟ੍ਰੀਟਮੈਂਟ ਇਹਦਾ ਹੋ ਰਿਹਾ।
ਉਹ ਇਸ ਤਰ੍ਹਾਂ ਹਾਲੇ ਤੱਕ ਬੱਚਾ ਵੈਸੇ ਤਾਂ ਹੀਮੋਡਾਇਨਮਿਕ ਸਟੇਬਲ ਹੈ, ਪਰ ਸੱਟਾਂ ਤਾਂ ਕਾਫੀ ਲੱਗੀ ਹੋਈ ਹੈ। ਓਬਵੀਅਸਲੀ ਇੱਕ ਛੋਟੇ ਬੱਚੇ ਨੂੰ ਤੁਸੀਂ ਛੱਤ ਤੋਂ ਸੁੱਟੋਗੇ, ਸੱਟ ਤੇ ਲੱਗਣੀ ਹੈ।
ਜੀ
ਉਹਦਾ ਹੁਣ ਸਕੈਨਿੰਗ ਵਗੈਰਾ ਹੋ ਗਏ ਸਾਰੇ, ਉਹਦੇ ਬ੍ਰੇਨ 'ਚ ਬਲੀਡਿੰਗ ਆਈ ਹੈ, ਪੇਟ ਦਾ ਵੀ ਸਕੈਨਿੰਗ ਆਇਆ, ਉਹਦੀ ਤਾਂ ਰਿਪੋਰਟ ਪੈਂਡਿੰਗ, ਉਹ ਵੀ ਆਉਣ ਵਾਲੀ ਹੈ।
ਜੀ। ਹੂੰ
ਪਰ ਸੱਟਾਂ ਤਾਂ ਉਹਦੇ ਲੱਗੀਆਂ ਹੀ ਹੈ। ਉਹ ਤਾਂ ਬੜੀ ਓਬਵੀਅਸ ਗੱਲ ਹੈ, ਇੱਕ ਛੋਟੇ 2 ਕਿਲੋ ਦੇ ਬੱਚੇ ਨੂੰ ਤੁਸੀਂ ਛੱਤ ਤੋਂ ਸੁੱਟ ਦੋਗੇ ਤੇ ਸੱਟ ਤਾਂ ਲੱਗੇਗੀ ਨਾ ਉਹਨੂੰ।
ਇਹ ਦੱਸਿਆ ਜਾ ਰਿਹਾ ਕਿ 2 ਘੰਟੇ ਹੀ ਹੋਏ ਸੀ ਉਹਦਾ ਬਰਥ ਹੋਇਆ ਸੀ ਹਜੇ, ਔਰ ਉਸ ਤੋਂ ਬਾਅਦ ਇਹ ਜਿਹੜੀ ਉਹਦੇ ਨਾਲ ਘਟਨਾ ਵਾਪਰੀ।
ਮਤਲਬ ਇਸ ਤਰ੍ਹਾਂ ਐਗਜ਼ੈਕਟ ਟਾਈਮ ਤੇ ਨਹੀਂ ਕਹਿੰਦੇ, ਹਾਂ ਇਹ ਅਸੀਂ ਕਹਿ ਸਕਦੇ ਕਿ ਲੈਸ ਦੈਨ 24 ਆਵਰ ਸੀਗੇ ਜਦੋਂ ਸਾਡੇ ਕੋਲ ਉਹਨੂੰ ਹਸਪੀਟਲ 'ਚ ਲੈ ਕੇ ਆਏ।
ਹੂੰ
ਨਿਊ ਬੋਰਨ ਸੀਗਾ ਬੱਚਾ, ਲੈਸ ਦੈਨ 24 ਘੰਟੇ ਸੀ। ਇਹ ਵੀ ਕਹਿਣਾ ਇਹ ਬੜਾ ਮੁਸ਼ਕਿਲ ਹੈ ਕਹਿਣਾ ਕੋਠੇ ਤੋਂ ਸੁੱਟੀ ਹੈ ਜਾਂ ਹਾਈਟ ਤੋਂ ਸੁੱਟੀ ਹੈ ਜਾਂ ਵਗਾ ਕੇ ਸੁੱਟੀ ਹੈ ਜਾਂ ਉਹ ਪੋਸੀਬਲ ਨਹੀਂ ਹੈ।
ਹੂੰ
ਅਸੀਂ ਤਾਂ ਇਹ ਕਹਿ ਸਕਦੇ ਹਾਂ ਕਿ ਬੱਚਾ ਡੈਫੀਨੇਟਲੀ ਹਾਈਟ ਤੋਂ ਸੁੱਟਿਆ ਗਿਆ, ਉਹਦੇ ਸਿਰ 'ਤੇ ਵੀ ਸੱਟ ਲੱਗੀ ਹੈ।
ਜੀ।
ਉਹੀ ਗੱਲ ਹੈ, ਜਿਹਨੂੰ ਰੱਬ ਨੇ ਰੱਖਣਾ ਉਹਨੂੰ ਕੋਈ ਮਨ, ਉਹਨੇ ਤਾਂ ਆਪਣੇ ਲਈ ਮਾਰਨ ਲਈ ਸੁੱਟੀ ਹੋਣੀ ਹੈ ਨਾ ਕੋਠੇ ਤੋਂ।
ਬਿਲਕੁਲ
ਕਿਸੇ ਬੰਦੇ ਨੂੰ ਕੋਠੇ ਤੋਂ ਸੁੱਟੋਗੇ ਅਤੇ ਉਹ ਮਾਰਨ ਲਈ ਸੁੱਟੋਗੇ ਨਾ, ਉਹ ਨਹੀਂ ਬੱਚਾ, ਉਹ ਤਾਂ ਵਾਹਿਗੁਰੂ ਨੇ ਉਹਦੀ ਜ਼ਿੰਦਗੀ ਉਹ ਬਖਸ਼ੀ ਹੋਣੀ ਹੈ।
ਬਿਲਕੁਲ ਜੀ। ਜੀ। ਬਿਲਕੁਲ ਬਿਲਕੁਲ, ਬਹੁਤ ਮਿਹਰ ਹੈ ਉਹਦੇ ਤੇ ਕਿ ਬੱਚੀ ਇੰਨੇ ਹਾਈਟ ਤੋਂ ਡਿੱਗੀ।
ਅਤੇ ਨਹੀਂ, ਉਹ ਨਹੀਂ, ਹਾਂ ਉਹ ਬਚ ਗਈ ਉਸ ਟਾਈਮ, ਨਹੀਂ ਤੇ ਬਹੁਤ ਹਾਈ ਚਾਂਸ ਹੁੰਦੇ ਕਿ ਬੰਦਾ ਮੌਕੇ 'ਤੇ ਹੀ ਡੈਥ ਹੋ ਜਾਏ।
ਜੀ। ਬਿਲਕੁਲ ਬਿਲਕੁਲ।
ਛੱਤ ਹੋ ਗਏ, ਪਰ ਜਿਸ ਤਰ੍ਹਾਂ ਪਰਮਾਤਮਾ ਨੇ ਜੇ ਰੱਖਣਾ ਤਾਂ ਉਹਨੇ ਉੱਥੇ ਕੁਛ ਕਰ ਨਹੀਂ ਨਾ ਸਕਦਾ ਕੋਈ। ਅਦਰਵਾਈਜ਼ ਹੀਮੋਡਾਇਨਮਿਕਲੀ ਸਟੇਬਲ ਹੈ। ਉਹਦੇ ਬਾਕੀ ਵੀ ਸਾਰੇ ਸਕੈਨ ਹੋਏ ਆ ਦੇਖਣ ਲਈ ਕੋਈ ਅੰਦਰ ਪੇਟ ਦੇ ਵਿੱਚ ਗੁੱਝੀ ਸੱਟ ਤਾਂ ਨਹੀਂ ਲੱਗੀ ਹੋਈ, ਪਰ ਉਹਦਾ ਟ੍ਰੀਟਮੈਂਟ ਚੱਲ ਰਿਹਾ। Most probably she should recover.
ਕਿੰਨਾ ਕੁ ਅਪਰੋਕਸ ਟਾਈਮ ਤੁਹਾਡੇ ਮੁਤਾਬਿਕ ਜਿਹੜਾ ਬੱਚੀ ਨੂੰ ਟ੍ਰੀਟਮੈਂਟ ਵਾਸਤੇ ਹਜੇ ਚਾਹੀਦਾ ਹੈ ਔਰ ਕਿਹੜੀ ਕਿਹੜੀ ਟ੍ਰੀਟਮੈਂਟ ਜਿਵੇਂ ਫੋਲੋ ਕੀਤੇ ਜਾ ਰਹੇ ਨੇ? ਕਿਉਂਕਿ ਜ਼ਿਆਦਾਤਰ ਇਹ ਮਾਈਂਡ ਦੇ ਵਿੱਚ ਆ ਰਿਹਾ ਹੋਏਗਾ ਕਿ ਟ੍ਰੀਟਮੈਂਟ ਤਾਂ ਹੋ ਰਿਹਾ, ਪਰ ਪਤਾ ਨਹੀਂ ਕਿ ਇੰਨੇ ਹਾਈਟ ਤੋਂ ਡਿੱਗੀ ਬੱਚੀ, ਹੁਣ ਰਿਕਵਰੀ ਪੂਰੀ ਹੋਏਗੀ ਉਹਦੀ ਕਿ ਨਹੀਂ?
ਦੇਖੋ, 99% ਯੈਸ, ਰਿਕਵਰ ਹੋ ਜਾਏਗੀ। ਹਾਂ, ਕਿਉਂਕਿ ਉਹ ਚੀਜ਼ਾਂ ਸਾਡੇ ਕੋਲ ਮਤਲਬ ਇਸ ਤਰ੍ਹਾਂ ਸੱਟ ਲੱਗੇ ਬੱਚੇ ਆਉਂਦੇ ਹੀ ਨੇ ਰੋਜ਼। ਬੱਚਿਆਂ ਦਾ ਐਡਾ ਵੱਡਾ ਹਸਪੀਟਲ ਹੈ, ਸਾਡਾ ਸਾਰਾ ਅਰੇਂਜਮੈਂਟ ਹੈਗਾ। ਰਿਕਵਰ ਹੋ ਜਾਏਗੀ, ਟਾਈਮ ਜ਼ਿਆਦਾ ਨਹੀਂ ਲੱਗਿਆ, 5-7 ਦਿਨ 'ਚ ਠੀਕ ਹੋਣੀ ਚਾਹੀਦੀ ਹੈ, ਕੋਈ ਬਹੁਤ ਨਹੀਂ ਹੈਗੀ।
ਤੇ ਤੁਹਾਡੇ ਕੋਲ ਕੋਈ ਆਇਆ ਹੁਣ ਤੱਕ ਉਹਨੂੰ ਪਹਿਚਾਣਦਾ ਹੋਇਆ ਜਾਂ ਜਿਵੇਂ ਕਿਸੇ ਨੇ ਮਤਲਬ ਪੁਲਿਸ ਕੇਸ ਚੱਲ ਰਿਹਾ, ਅਜੇ ਤੱਕ ਉਹਨੂੰ ਕੋਈ ਲੱਭ ਨਹੀਂ ਪਾਇਆ ਜਿਹਨੇ ਉਹਨੂੰ ਸੁੱਟਿਆ, ਤਾਂ ਤੁਹਾਨੂੰ ਲੱਗਦਾ ਕਿ ਇੱਦਾਂ ਜੇ ਹੁਣ ਇਹ ਹਰਕਤ ਹੋ ਹੀ ਗਈ ਹੈ ਤਾਂ ਲੱਗਦਾ ਕਿ ਕੁਝ ਚਾਂਸਸ ਹੈਗੇ ਉਹ ਵਿਅਕਤੀ ਨੂੰ ਲੱਭਣ ਦੇ?
ਨਹੀਂ, ਉਹ ਪੁਲਿਸ ਦਾ ਕੰਮ ਹੈ, this not our job. ਮੈਨੂੰ ਹਾਂ, ਪੁਲਿਸ ਵਾਲੇ ਮੇਰੇ ਨਾਲ ਇਨ ਟੱਚ ਹੈ। ਅੱਜ ਵੀ SHO ਦਾ ਫੋਨ ਆਇਆ ਸੀ, ਬੱਚੇ ਦੀ ਹਾਲਤ ਪੁੱਛ ਰਹੇ ਸੀ, ਬਹੁਤ ਅੱਛੀ ਆ। ਉਹਨਾਂ ਨੇ ਵੀ ਕਿਹਾ ਸੀ ਕੋਈ ਚੀਜ਼ ਚਾਹੀਦੀ ਹੋਵੇ ਤੇ ਅਸੀਂ ਦੇ, ਪਰ ਉਹ ਕੋਈ ਨਹੀਂ, ਉਹਦਾ ਜੋ ਸਮਾਨ ਅਸੀਂ ਆਪਣੇ ਕੋਲੋਂ ਮੰਗਵਾ ਕੇ ਦੇ ਰਹੇ ਹਾਂ। ਹੁਣੇ ਥੋੜ੍ਹੀ ਦੇਰ ਪਹਿਲੇ, 15-20 ਮਿੰਟ ਪਹਿਲੇ ਇੱਕ NGO ਦਾ ਫੋਨ ਆਇਆ ਸੀ ਕਿ ਉਹਦੀਆਂ ਦਵਾਈਆਂ ਉਹ ਸਾਰੀਆਂ NGO ਵਾਲੇ ਮਿਸਟਰ ਦੀਪਕ ਗੋਇਲ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਬੱਚੇ ਦੀਆਂ ਸਾਰੀਆਂ ਦਵਾਈਆਂ ਅੱਜ ਤੋਂ ਬਾਅਦ ਉਹ ਦੇਣਗੇ ਸਾਨੂੰ।
ਅੱਛਾ, NGO ਵੱਲੋਂ ਵੀ ਜਿਹੜੀ ਮਦਦ?
ਹਾਂ, NGO mister ਦੀਪਕ ਗੋਇਲ ਨੇ, ਉਹ ਵੈਸੇ ਰੋਜ਼ ਆ ਕੇ ਗਰੀਬ ਬੰਦਿਆਂ ਨੂੰ ਦਵਾਈਆਂ ਵੰਡਦੇ ਨੇ। ਇਸ ਬੱਚੀ ਲਈ ਵੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਹੁਣ ਖਰਚ, ਹੁਣ ਤੱਕ ਤਾਂ ਅਸੀਂ ਇਹ ਦਵਾਈਆਂ ਅਸੀਂ ਕੋਲੋਂ ਦਿੱਤੀਆਂ ਸੀ, ਕੋਈ ਉਹਦੇ ਨਾਲ ਤਾਂ ਕੋਈ ਹੈ ਹੀ ਨਹੀਂ ਸੀ, ਲੈ ਕੇ ਕਿਹਨੇ ਆਉਣੀਆਂ ਸੀ। ਪਰ ਹੁਣ ਇਹ 15-20 ਮਿੰਟ ਪਹਿਲੇ ਇੱਕ NGO ਦਾ ਫੋਨ ਆਇਆ ਸੀ ਕਿ ਸਾਰਾ ਦਵਾਈ ਦਾ ਖਰਚਾ ਉਹ ਕਰਨਗੇ।
ਜੀ ਜੀ ਬਹੁਤ
ਸੋ ਬਹੁਤ ਅੱਛੇ ਲੋਕ ਹੈਗੇ ਨੇ ਸ਼ਹਿਰ 'ਚ। ਕਾਫੀ ਲੋਕਾਂ ਦਾ ਫੋਨ ਆਇਆ ਕਿ ਕੋਈ ਹੈਲਪ ਦੀ ਲੋੜ ਹੋਵੇ ਦਵਾਈ ਦੀ, ਉਹ ਹੈਲਪ ਕਰਨ ਨੂੰ ਤਿਆਰ ਹੈ।
ਸੁਸਾਇਟੀ ਦੇ ਦੋ ਪੱਖ ਇੱਥੇ ਦੇਖਣ ਨੂੰ ਮਿਲੇ, ਜਿੱਥੇ ਉਸ ਬੱਚੀ ਨੂੰ ਇੱਦਾਂ ਸੁੱਟਿਆ ਗਿਆ, ਦੂਜੇ ਪਾਸੇ ਉਹਦੀ ਮਦਦ ਕਰਨ ਵਾਸਤੇ ਵੀ।
ਹਾਂ, ਮਦਦ ਕਰਨ ਲਈ ਵੀ ਬੜੇ ਲੋਕਾਂ ਦਾ ਫੋਨ ਆਇਆ ਵੀ ਜੇ ਕਿਸੇ ਬੱਚੇ ਨੂੰ, ਉਹਨਾਂ ਬੱਚੇ ਨੂੰ ਕੋਈ ਦਵਾਈ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ। ਹਾਲੇ ਤੱਕ ਤੇ ਅਸੀਂ ਕਿਸੇ ਤੋਂ ਮਦਦ ਨਹੀਂ ਲਈ ਸੀ, ਅਸੀਂ ਆਪਣੇ ਕੋਲੋਂ ਕਰ ਰਹੇ ਸੀ ਵੀ ਸਾਡਾ ਵੀ ਕੀ, ਸਾਨੂੰ ਵੀ ਕੋਈ ਬਹੁਤ ਫਰਕ ਨਹੀਂ ਪੈਂਦਾ ਜਿੱਥੇ ਅਸੀਂ ਰੋਜ਼ ਕੰਮ ਕਰਦੇ ਹਾਂ। ਪਰ ਉਹਨਾਂ ਨੇ ਦੀਪਕ ਜੀ ਦਾ ਫੋਨ ਆਇਆ ਸੀ ਕਿ ਉਹ ਕਹਿੰਦੇ ਅੱਜ ਤੋਂ ਬਾਅਦ ਜਿੰਨੀ ਦਵਾਈ ਹੋਏਗੀ ਉਹ NGO ਸਾਨੂੰ ਦੇਣਗੇ ਖੁਦ। ਹਾਂ, ਅਦਰਵਾਈਜ਼ ਠੀਕ ਲੱਗਦਾ ਮੈਨੂੰ, ਲੱਗਦਾ ਹਫ਼ਤੇ 'ਚ ਸੈਟਲ ਹੋ ਜਾਏਗੀ।
ਜੀ ਜੀ
ਉਸ ਤੋਂ ਬਾਅਦ ਫਿਰ ਅਸੀਂ ਰੈੱਡ ਕਰਾਸ ਜਾਂ ਜੋ ਵੀ ਗੌਰਮੈਂਟ ਦਾ ਕਾਨੂੰਨ ਹੈ ਉਹਦੇ ਹਿਸਾਬ ਨਾਲ, ਸਾਨੂੰ ਬੜੇ ਲੋਕਾਂ ਦੇ ਫੋਨ ਆਏ ਨੇ ਅਡੋਪਸ਼ਨ ਲਈ, ਉੱਥੇ ਅਸੀਂ ਉਹਨਾਂ ਨੂੰ ਹੱਥ ਜੋੜਦੇ, ਉਹ ਸਾਡੇ ਹੱਥ 'ਚ ਨਹੀਂ ਹੈ, ਇਹ ਗੌਰਮੈਂਟ ਦਾ ਕੰਮ ਹੈ। ਅਸੀਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਜਾਂ ਰੈੱਡ ਕਰਾਸ ਨੂੰ ਸੌਂਪ ਦਾਂਗੇ, ਅੱਗੇ ਉਹ ਜੋ ਉਹਨਾਂ ਨੇ ਲੀਗਲ ਵੇ ਆਊਟ ਹੈ। ਸਾਡਾ ਕੰਮ ਇਸ ਟਾਈਮ ਉਹਦੀ ਲਾਈਫ ਬਚਾਉਣ ਦਾ।
ਬਿਲਕੁਲ, ਉਹਦਾ ਟ੍ਰੀਟਮੈਂਟ ਪੂਰਾ ਪ੍ਰੋਪਰ ਹੋ ਜਾਏਗਾ, ਉਸ ਤੋਂ ਬਾਅਦ ਡਿਸਾਈਡ ਕੀਤਾ ਜਾਵੇਗਾ ਕਿਸ ਤਰੀਕੇ ਦੇ ਨਾਲ ਗਵਰਨਮੈਂਟ ਰੂਲਸ ਦੇ ਮੁਤਾਬਿਕ ਬੱਚੀ ਨੂੰ ਭੇਜਿਆ।
Government has to take a call. ਸਾਡਾ ਕੰਮ ਹੈ ਬੱਚੇ ਨੂੰ ਬਚਾਉਣਾ, ਮੈਨੂੰ ਲੱਗਦਾ ਅਸੀਂ ਬਚਾ ਲਾਂਗੇ।
ਠੀਕ ਹੈ, ਸਤਿ ਸ਼੍ਰੀ ਅਕਾਲ।
ਤਾਂ ਅਸੀਂ ਗੱਲਬਾਤ ਕੀਤੀ ਹੈ ਡਾਕਟਰ ਨਾਲ। ਡਾਕਟਰ ਦੇ ਵੱਲੋਂ ਕਿਹਾ ਗਿਆ ਕਿ 5-7 ਦਿਨ ਦੇ ਵਿੱਚ ਜਿਹੜੀ ਪੂਰੀ ਪ੍ਰੋਪਰ ਰਿਕਵਰੀ ਜਿਹੜੀ ਇਸ ਬੱਚੀ ਦੀ ਹੋ ਜਾਵੇਗੀ। ਇਹ ਜਿਹੜੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਮੁਹੱਲਾ ਨਿਵਾਸੀਆਂ ਵੱਲੋਂ ਇੱਥੇ ਨੂੰ ਐਡਮਿਟ ਕਰਵਾਇਆ ਗਿਆ ਤੇ ਡਾਕਟਰ ਬਲਦੀਪ ਦੇ ਵੱਲੋਂ ਪੂਰਾ ਟ੍ਰੀਟਮੈਂਟ ਜਿਹੜਾ ਕੀਤਾ ਜਾ ਰਿਹਾ ਹੈ। ਬੱਚੀ ਦੇ ਜਿਹੜੀ ਹੈ ਬ੍ਰੇਨ ਦੇ ਵਿੱਚ ਬਲੀਡਿੰਗ ਦੱਸੀ ਜਾ ਰਹੀ, ਪਰ ਟ੍ਰੀਟਮੈਂਟ ਦੇ ਨਾਲ ਦੇ ਨਾਲ ਪੂਰੀ ਉਸਦੀ ਰਿਕਵਰੀ ਪੂਰੇ 5-7 ਦਿਨ ਦੇ ਵਿੱਚ ਦੱਸੀ ਜਾ ਰਹੀ ਹੈ ਤੇ ਕੁਝ ਐਨਜੀਓ ਵੀ ਜਿਹੜੇ ਮਦਦ ਕਰਨ ਵਾਸਤੇ ਅੱਗੇ ਹੋਏ ਨੇ। ਤਾਂ ਇਸ ਤਰੀਕੇ ਦੀ ਘਟਨਾਵਾਂ ਸੁਸਾਇਟੀ ਨੂੰ ਬਿਆਨ ਕਰਦੀਆਂ ਨੇ, ਜਿੱਥੇ ਇੱਕ ਪਾਸੇ ਸੁਸਾਇਟੀ ਦੇ ਵਿੱਚ ਇੱਕ ਨਵਜੰਮੀ ਬੱਚੀ ਨੂੰ ਛੱਤ ਤੋਂ ਥੱਲੇ ਸੁੱਟ ਦਿੱਤਾ ਗਿਆ ਔਰ ਦੂਜੇ ਪਾਸੇ ਉਸੇ ਬੱਚੀ ਦਾ ਟ੍ਰੀਟਮੈਂਟ ਔਰ ਟ੍ਰੀਟਮੈਂਟ ਦਾ ਸਾਰਾ ਖਰਚਾ ਚੱਕਣ ਵਾਸਤੇ ਕੁਝ ਲੋਕ ਅੱਗੇ ਆ ਰਹੇ ਨੇ। ਤਾਂ ਇੱਥੇ ਦੋ ਪੱਖ ਜਿਹੜੇ ਨੇ ਸਾਨੂੰ ਆਪਣੇ ਸਮਾਜ ਦੇ ਦੇਖਣ ਨੂੰ ਮਿਲੇ ਨੇ। ਤਾਂ ਇਹ ਖਬਰ ਜਿਹੜੀ ਹੈ ਸ਼ਾਇਦ ਤੁਹਾਨੂੰ ਇੱਕ ਵਾਰੀ ਸੁਣ ਕੇ ਹੈਰਾਨੀ ਹੁੰਦੀ ਹੋਵੇਗੀ ਕਿ ਮੰਜ਼ਿਲ ਤੋਂ ਉੱਪਰ ਹਾਈਟ ਤੋਂ ਡਿੱਗ ਕੇ ਬੱਚੀ ਕਿਸ ਤਰੀਕੇ ਦੇ ਨਾਲ ਬਚ ਸਕਦੀ, ਪਰ ਜੇਕਰ ਰੱਬ ਦਾ ਹੱਥ ਹੈ ਤਾਂ ਉਸ ਉੱਤੇ ਉਸਦੀ ਜਾਨ ਬਚੀ ਹੈ ਔਰ ਉਸਦਾ ਟ੍ਰੀਟਮੈਂਟ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਤਾਂ ਇਦਾਂ ਦੀ ਵੀਡੀਓਜ਼ ਲਈ ਸਾਡੇ ਨਾਲ ਦੇਖਦੇ ਰਹੋ Ludhiana Times. ਕੈਮਰਾਮੈਨ ਦਰਸ਼ੀ ਦੇ ਨਾਲ ਮੈਂ ਪ੍ਰਭਲੀਨ ਕੌਰ।